The Live Katha TV channel subscribe ਕਰ ਲਿਓ ਪਿਆਰਿਓ। ਆਪਾਂ ਬੇਨਤੀਆਂ ਸਾਂਝੀਆਂ ਕਰਾਂਗੇ, ਜਿਨ੍ਹਾਂ ਦੇ ਪੁਲਿਸ ਕੇਸ ਜਾਂ ਕੋਰਟ ਕਚਹਿਰੀਆਂ ਦੇ ਚੱਕਰ ਵੱਜਦੇ ਹਨ, ਉਹ ਇਹਨਾਂ ਬੇਨਤੀਆਂ ਨੂੰ ਜ਼ਰੂਰ ਧਿਆਨ ਨਾਲ ਸੁਣਿਓ। ਆਪਾਂ ਬੇਨਤੀਆਂ ਸਾਂਝੀਆਂ ਕਰਾਂਗੇ। ਪਿਆਰਿਓ, ਪਹਿਲਾਂ ਤੇ ਸਾਰੀ ਸੰਗਤ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਪਿਆਰਿਓ, ਸਤਿਗੁਰੂ ਦੀ ਜਦੋਂ ਪਾਵਨ ਬਾਣੀ ਨੂੰ ਆਪਾਂ ਪੜ੍ਹਦੇ ਹਾਂ ਤੇ ਮੇਰੇ ਮਾਲਕ ਜੀ ਨੇ ਬੜੀ ਸੋਹਣੀ ਕਿਰਪਾ ਕਰੀ ਹੈ ਸਾਡੇ ਤੇ। ਮੇਰੇ ਸਤਿਗੁਰੂ ਜੀ ਕਹਿੰਦੇ, ਓਏ ਬੇਚਾਰੇ ਕਿਆ ਕਰਹਿ ਜਾ ਭਾਗ ਧੁਰ ਮੰਦੇ। ਕਹਿੰਦੇ ਇਹਨਾਂ ਦੁਖੀ ਮਨੁੱਖਾਂ ਦੇ ਵੱਸ ਵੀ ਕੀ ਹੈ, ਕਿਉਂਕਿ ਮੁੱਢ ਤੋਂ ਮੰਦੇ ਕੰਮ ਕਰਨ ਕਰਕੇ ਮੰਦੇ ਸੰਸਕਾਰ ਹੀ ਉਹਨਾਂ ਦਾ ਹਿੱਸਾ ਨੇ। ਸਾਧ ਸੰਗਤ, ਸਤਿਗੁਰੂ ਮਹਾਰਾਜ ਕਹਿੰਦੇ, ਸਿੱਖੋ ਇੱਕ ਗੱਲ ਯਾਦ ਰੱਖਿਆ ਜੇ, ਇੱਕ ਗੱਲ ਨੂੰ ਵਿਚਾਰਿਆ ਜੇ। ਕਹਿੰਦੇ ਜੇਕਰ ਤੁਹਾਡੇ ਕੋਲੇ ਚੰਗੇ ਸੰਸਕਾਰ ਨੇ ਤਾਂ ਕਹਿੰਦੇ ਤੁਸੀਂ ਗੁਰੂ ਵਾਲੇ ਹੋ, ਤੁਸੀਂ ਸਤਿਗੁਰੂ ਮਹਾਰਾਜ ਵਾਲੇ ਹੋ। ਧੰਨ ਗੁਰੂ ਗ੍ਰੰਥ ਸਾਹਿਬ ਜੀ ਤੁਹਾਡੇ ਤੇ ਕਿਰਪਾ ਕਰਨਗੇ, ਮੇਰੇ ਮਾਲਕ ਜੀ ਤੁਹਾਡੇ ਤੇ ਕਿਰਪਾ ਕਰਨਗੇ। ਗੁਰਮੁਖ ਪਿਆਰਿਓ, ਹੁਣ ਆਪਣੇ ਤੇ ਜਿਹੜੇ ਭਾਗ ਨੇ ਉਹ ਮੰਦੇ ਹੀ ਮੰਦੇ ਨੇ। ਹੁਣ ਪੁੱਛੋ ਜੀ ਕਿਵੇਂ, ਉਹ ਕਿਵੇਂ? ਸਾਧ ਸੰਗਤ, ਆਪਾਂ ਗੁਰੂ ਵਾਲੇ ਨਹੀਂ, ਆਪਾਂ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਬਾਣੀ ਨੂੰ ਪੜ੍ਹਦੇ ਨਹੀਂ। ਆਪਾਂ ਸੋਚਦੇ ਹਾਂ ਵੀ ਸਾਨੂੰ ਕੀ ਲੋੜ ਹੈ ਜੀ। ਪਹਿਲਾ ਸਵਾਲ ਹੁੰਦਾ ਵੀ ਗੁਰਬਾਣੀ ਪੜ੍ਹਨ ਨਾਲ, ਸ਼ਬਦ ਦਾ ਜਾਪ ਕਰਨ ਨਾਲ ਕੀ ਫਲ ਮਿਲੇਗਾ। ਸਾਡਾ ਦੂਜਾ ਸਵਾਲ ਹੁੰਦਾ ਕਿ ਬਾਣੀ ਦਾ ਜਾਪ ਕਰਨ ਦੇ ਨਾਲ ਕੀ ਹੋਏਗਾ, ਤੇ ਜਾਂ ਫਿਰ ਇੰਝ ਹੁੰਦਾ ਵੀ ਕੀ ਮੇਰਾ ਕੰਮ ਪੱਕਾ ਬਣ ਜਾਏਗਾ। ਇਹਦਾ ਮਤਲਬ ਵੀ ਮਨ ਦੇ ਵਿੱਚ ਸ਼ੱਕ ਹੈ ਜੀ ਹਲੇ ਵੀ। ਸੋ ਸਾਧ ਸੰਗਤ, ਮੈਂ ਸੋਸ਼ਲ ਮੀਡੀਆ ਤੇ ਆਪਾਂ ਸਾਰੇ ਜਿਵੇਂ ਵੇਖਦੇ ਹਾਂ, ਕੋਈ ਨਾ ਕੋਈ ਸਵਾਲ ਜਵਾਬ ਚੱਲਦਾ ਹੈ, ਸਵਾਲ ਜਵਾਬ ਹੁੰਦੇ ਨੇ। ਸੋ ਇੱਕ ਬੀਬੀ ਭੈਣ ਨਾ ਸਵਾਲ ਕਰ ਰਹੀ ਸੀ, ਕਹਿੰਦੀ ਜੇਕਰ ਤੁਹਾਡੇ ਕੋਰਟ ਕਚਹਿਰੀਆਂ ਦੇ ਚੱਕਰ ਤੇ ਜਾਂ ਫਿਰ ਪੁਲਿਸ ਕੇਸ ਨੇ, ਕਹਿੰਦੀ ਤੜਕੇ ਉੱਠ ਕੇ ਨਾ ਗਊਆਂ ਨੂੰ ਪੇੜਾ ਚਾਰਿਆ ਕਰੋ ਤੇ ਜਾਂ ਫਿਰ ਕਹਿੰਦੇ ਉੱਤੇ ਪੰਛੀਆਂ ਨੂੰ ਦਾਣਾ ਪਾਇਆ ਕਰੋ। ਦੇਖੋ, ਇਸ ਗੱਲ ਦੇ ਵਿੱਚ ਕੋਈ ਸ਼ੱਕ ਨਹੀਂ, ਪੰਛੀਆਂ ਨੂੰ ਦਾਣਾ ਪਾਉਣਾ ਔਰ ਉਹਨਾਂ ਲਈ ਪਾਣੀ ਰੱਖਣਾ ਚਲੋ ਚੰਗੀ ਗੱਲ ਹੈ। ਵੈਸੇ ਇੱਕ ਦੇਸ਼ ਦਾ ਨਾਗਰਿਕ ਸੀ, ਮੈਨੂੰ ਉਹਦਾ ਨਾਮ ਤੇ ਨਹੀਂ ਪਤਾ, ਨਾਮ ਵਿਸਰ ਗਿਆ, ਉਹਨੇ ਕਿਹਾ, ਕਹਿੰਦਾ ਅਸੀਂ ਪੰਛੀਆਂ ਦੀ ਜਿਹੜੀ ਸੰਵੇਦਨਸ਼ੀਲਤਾ ਉਹਨੂੰ ਅਸੀਂ ਖੋ ਰਹੇ ਹਾਂ, ਉਹਨਾਂ ਨੂੰ ਅਸੀਂ ਅਵੇਸਲੇ ਬਣਾ ਰਹੇ ਹਾਂ। ਕਹਿੰਦੇ ਉਹਨਾਂ ਨੂੰ ਅਸੀਂ ਖੁਦ ਜਿਹੜੀ ਕਮਾ ਕੇ ਖਾਣ ਦੀ ਜਿਹੜੀ ਆਦਤ ਹੈ ਨਾ, ਉਹਨਾਂ ਦੀ ਅਸੀਂ ਵਿਗਾੜ ਰਹੇ ਹਾਂ। ਚਲੋ ਵੱਖਰੀ ਗੱਲ ਹੈ, ਤੇ ਅਸੀਂ ਜੇ ਕਰਨਾ ਚਾਹੁੰਦੇ ਹਾਂ ਤਾਂ ਜ਼ਰੂਰ ਕਰੀਏ। ਗਾਂ ਨੂੰ ਇੱਕ ਪੇੜਾ ਦੇਣ ਨਾਲ ਕੰਮ ਨਹੀਂ ਸਵਰਨ ਲੱਗੇ। ਸਾਧ ਸੰਗਤ, ਪੰਛੀਆਂ ਲਈ ਪਾਣੀ ਧਰਨਾ ਹੈ, ਚਲੋ ਬੜੀ ਚੰਗੀ ਗੱਲ ਹੈ। ਕਿਸੇ ਇਸ ਤਰ੍ਹਾਂ ਬੇਜ਼ਬਾਨ ਨੂੰ ਜਿਹੜਾ ਹੈ ਸਹਾਰਾ ਦੇ ਦੇਣਾ, ਜਾਂ ਉਹਨੂੰ ਇੰਝ ਕਹਿ ਲਓ ਵੀ ਉਹਨੂੰ ਦਵਾਈ ਬੂਟੀ, ਜੇਕਰ ਉਹ ਬਿਮਾਰ ਹੈ ਤਾਂ, ਜਾਂ ਇੰਝ ਕਹਿ ਲਓ ਉਹਦੇ ਕੋਈ ਸੱਟ ਫੇਟ ਲੱਗੀ ਹੈ, ਜਾਂ ਫਿਰ ਉਹ ਭੁੱਖਾ ਹੈ, ਉਹਨੂੰ ਪੱਠੇ ਆਦਿਕ ਪਾ ਦੇਣੇ, ਉਹ ਗੱਲ ਵੱਖਰੀ ਰਹਿ ਗਈ, ਜੁਦਾ ਰਹਿ ਗਈ। ਪਰ ਇਹ ਗੱਲ ਸਮਝ ਕੇ ਭਾਈ ਮੇਰਾ ਜੇ ਇਹ ਕੰਮ ਹੋਊਗਾ ਮੈਂ ਤਾਂ ਪੱਠੇ ਪਾ ਰਿਹਾ। ਸਾਧ ਸੰਗਤ, ਕੰਡੀਸ਼ਨ ਲਾ ਕੇ ਕਰੀਏ, ਉਹ ਕੋਈ ਦਾਨ ਪੁੰਨ ਨਹੀਂ ਹੋਇਆ, ਉਹ ਤੇ ਫਿਰ ਇੱਕ ਸ਼ਰਤ ਹੋ ਗਈ।
ਤੇ ਉਸ ਭੈਣ ਨੂੰ ਮੈਂ ਇੱਕ ਸਵਾਲ ਕਰਨਾ ਚਾਹੁੰਦਾ ਕਿ ਜੇ ਇੱਦਾਂ ਗਾਵਾਂ ਨੂੰ ਪੇੜੇ ਦਿੱਤਿਆਂ ਤੇ ਜਾਂ ਫਿਰ ਪੰਛੀਆਂ ਨੂੰ ਦਾਣਾ ਪਾਇਆਂ, ਪਾਣੀ ਰੱਖਿਆਂ ਤੇ ਸਾਰੇ ਕੰਮ ਰਾਸ ਹੁੰਦੇ ਹੁੰਦੇ, ਤੇ ਦੁਨੀਆ ਅੱਜ ਫਿਰ ਵੀ ਇੰਨੀ ਦੁਖੀ ਕਿਉਂ ਆ? ਕਿਉਂਕਿ ਆਲਮੋਸਟਲੀ ਸਾਰੇ ਕਰਦੇ ਨੇ। ਹੁਣ ਕਈ ਕਹਿੰਦੇ ਜੀ ਤੜਕੇ ਉੱਠ ਕੇ ਸੂਰਜ ਨੂੰ ਪਾਣੀ ਦਿਆ ਕਰੋ, ਕੀ ਉਹਨਾਂ ਦੀ ਜ਼ਿੰਦਗੀ 'ਚੋਂ ਸਾਰੇ ਦੁੱਖ ਖਤਮ ਹੋ ਗਏ? ਸਵਾਲ ਤੇ ਸਵਾਲ ਹੀ ਹੈ ਨਾ, ਕਿਉਂਕਿ ਦੁੱਖ ਕਦੇ ਇੰਜ ਖਤਮ ਨਹੀਂ ਹੁੰਦੇ ਸਾਧ ਸੰਗਤ। ਦੁੱਖ ਜਿਹੜੇ ਨੇ ਉਹ ਇੱਕ ਤਰੀਕੇ ਨਾਲ ਖਤਮ ਹੁੰਦੇ ਨੇ ਜਦੋਂ ਆਪਾਂ ਸਤਿਗੁਰੂ ਦੀ ਪਾਵਨ ਬਾਣੀ ਨੂੰ ਪੜ੍ਹਾਂਗੇ, ਸਤਿਗੁਰੂ ਦੀ ਪਾਵਨ ਬਾਣੀ ਨੂੰ ਵਿਚਾਰਾਂਗੇ, ਸਤਿਗੁਰੂ ਦੀ ਪਾਵਨ ਬਾਣੀ ਦਾ ਅਸੀਂ ਜਾਪ ਕਰਾਂਗੇ, ਗੁਰੂ ਗ੍ਰੰਥ ਸਾਹਿਬ ਜੀ ਨੂੰ ਆਪਣਾ ਗੁਰੂ ਮੰਨਾਂਗੇ ਸਿੱਖੋ, ਉਦੋਂ ਸਾਡੇ ਸਾਰੇ ਦੁੱਖ ਕਲੇਸ਼ ਦੁੱਖੜੇ ਜਿਹੜੇ ਨੇ ਨਾਸ਼ ਹੋਣਗੇ ਤੇ ਮੇਰੇ ਸਤਿਗੁਰੂ ਜੀ ਉਦੋਂ ਸੁੱਖਾਂ ਦਾ ਪ੍ਰਕਾਸ਼ ਕਰਨਗੇ। ਆਹ ਵਹਿਮ ਭਰਮ ਕੀਤਿਆਂ ਨਾ ਹੀ ਕਿਸੇ ਨੂੰ ਕੁਝ ਪ੍ਰਾਪਤ ਹੋਇਆ ਤੇ ਨਾ ਹੀ ਕਦੇ ਹੋਣਾ ਆ। ਕੋਇ ਵਿਚਾਰੇ ਕਿਆ ਕਰਹਿ ਜਾ ਭਾਗ ਧੁਰ ਮੰਦੇ, ਕਹਿੰਦੇ ਉਹ ਮੰਦੇ ਕਰਮਾਂ ਵਾਲੇ ਨੇ, ਕਹਿੰਦੇ ਉਹ ਕੀ ਕਰਨਗੇ ਜਿਹੜੇ ਪਿੱਛੇ ਵੀ ਗੁਰੂ ਤੋਂ ਟੁੱਟੇ ਹੋਏ ਸੀ, ਕਹਿੰਦੇ ਹੁਣ ਵੀ ਜਿਵੇਂ ਆਪਾਂ ਪੜ੍ਹਦੇ ਹਾਂ ਨਾ, ਬਹੁਤ ਜਨਮ ਵਿਛਰੇ ਤੇ ਮਾਧੋ ਇਹ ਜਨਮ ਤੁਮਾਰੇ ਲੇਖੇ, ਇਹ ਜਨਮ ਤੇ ਗੁਰੂ ਨਾਲ ਜੋੜ ਕੇ ਸਫਲ ਕਰਨ ਵਾਸਤੇ ਹੋਇਆ। ਤੇ ਪਿਆਰਿਓ, ਅਸੀਂ ਤੇ ਹੁਣ ਵੀ ਨਹੀਂ ਸਮਝ ਰਹੇ, ਇਹਦਾ ਮਤਲਬ ਵੀ ਜਨਮ ਮਰਨ ਦਾ ਗੇੜ ਜਿਹੜਾ ਨਾ ਉਹ ਫੇਰ ਤਿਆਰ ਹੈ। ਸੋ ਇਹਨਾਂ ਚੀਜ਼ਾਂ ਨੂੰ ਸਮਝੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।